ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਸੰਤਾਲੀ, ਆਓ ਸੁਣਦੇ ਹਾਂ। ਈਸ਼ਵਰ ਦੀ ਭਾਸ਼ਾ ਸਿਰਫ ਪ੍ਰੇਮ ਹੀ ਹੈ। ਸੰਸਾਰ ਦੇ ਸਾਰੇ ਲੋਕ ਉਸ ਦੀ ਔਲਾਦ ਹਨ। ਉਹਨਾਂ ਸਾਰਿਆਂ ਨੂੰ ਉਹ ਬਚਪਨ ਤੋਂ ਹੀ ਮਾਤਾ-ਪਿਤਾ ਦੇ ਰੂਪ ਵਿੱਚ ਪਿਆਰ ਕਰਦਾ ਆ ਰਿਹਾ ਹੈ। ਹਰ ਕਦਮ 'ਤੇ ਉਹ ਆਪਣੀ ਆਗਿਆਕਾਰੀ ਔਲਾਦ ਨੂੰ ਪਿਆਰ ਕਰਦਾ ਰਹਿੰਦਾ ਹੈ। ਜ਼ਿੰਦਗੀ ਦਾ ਭਾਵੇਂ ਕੋਈ ਵੀ ਪੜਾਅ ਹੋਵੇ, ਉਸ ਕੋਲ ਤਾਂ ਬਸ ਪਿਆਰ ਹੀ ਪਿਆਰ ਤੇ ਬਖਸ਼ਿਸ਼ਾਂ ਹੀ ਆਪਣੀ ਔਲਾਦ ਲਈ ਹਨ। ਪਿਆਰੇ ਪ੍ਰਭੂ ਦੇ ਪਵਿੱਤਰ ਤੇ ਪਿਆਰੇ ਰੂਪ ਦੀਆਂ ਵਿਚਾਰਾਂ ਵਿਚਾਰਦੇ ਹਾਂ ਜੀ। ਈਸ਼ਵਰ ਦੀ ਹਸਤੀ ਸੱਚ ਹੈ ਤੇ ਨਿਰੋਲ ਸੱਚ ਹੈ। ਸਾਰੇ ਗੁਣ ਉਸ ਦੇ ਹੀ ਹਨ। ਉਹ ਗੁਣੀ ਨਿਧਾਨ ਹੈ। ਪਹਿਲਾ ਪ੍ਰਥਮ ਗੁਣ ਪਿਆਰ ਹੈ, ਪ੍ਰੇਮ ਹੈ, ਮੁਹੱਬਤ ਹੈ। ਸਭ ਨੂੰ ਪਿਆਰ ਕਰਦਾ ਹੈ। ਸਾਰੀ ਸ੍ਰਿਸ਼ਟੀ ਤੇ ਰਚੀ ਹੋਈ ਆਪਣੀ ਰਚਨਾ ਨੂੰ ਉਹ ਬੇਹੱਦ ਪਿਆਰ ਕਰਦਾ ਹੈ। ਮਾਤਾ-ਪਿਤਾ ਹੋਣ ਦੇ ਨਾਤੇ ਆਪਣੀ ਆਗਿਆਕਾਰੀ ਔਲਾਦ ਨੂੰ ਬਸ ਪਿਆਰ ਹੀ ਕਰਦਾ ਹੈ ਤੇ ਕਰਦਾ ਰਹਿੰਦਾ ਹੈ ਤੇ ਬਖਸ਼ਿਸ਼ਾਂ ਵੀ ਦਿੰਦਾ ਰਹਿੰਦਾ ਹੈ। ਅਵਗਿਆਕਾਰੀ ਔਲਾਦ ਨੂੰ ਸਮਝਾਉਂਦਾ ਹੈ, ਝਿੜਕਦਾ ਹੈ ਛੋਟੇ-ਛੋਟੇ ਦੁੱਖਾਂ ਦੇ ਰੂਪ ਵਿੱਚ, ਕਿਉਂਕਿ ਉਸ ਦਾ ਸੁਭਾਅ ਸੱਚਾ ਸੁੱਚਾ ਪਵਿੱਤਰ ਹੈ ਤੇ ਉਹ ਚਾਹੁੰਦਾ ਹੈ ਮੇਰੀ ਔਲਾਦ ਮੇਰੇ ਵਰਗੀ ਹੋਵੇ, ਮੇਰੇ ਵਰਗੇ ਹੀ ਗੁਣ ਉਸ ਕੋਲ ਹੋਣ। ਭਾਈ ਲਹਿਣਾ ਜੀ ਨੇ ਨਿਰੰਕਾਰ ਦੇ ਸਰਗੁਣ ਰੂਪ ਗੁਰੂ ਨਾਨਕ ਸਾਹਿਬ ਜੀ ਨੂੰ ਬਿਨਾਂ ਕਿਸੇ ਹੱਦ ਤੋਂ ਬੇਹੱਦ ਪਿਆਰ ਕੀਤਾ। ਹੁਕਮ ਮੰਨਿਆ, ਸੱਚ ਹੀ ਸੱਚ ਜਾਣ ਕੇ ਮੰਨਿਆ। ਕਿਸੇ ਵੀ ਡਰ ਜਾਂ ਲਾਲਚ ਤੋਂ ਰਹਿਤ ਪਵਿੱਤਰ ਪਿਆਰ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤਾ। ਸੱਚ ਦੇ ਮੁਜੱਸਮੇ ਗੁਰੂ ਜੀ ਨੇ ਵੀ ਗਲੇ ਲਾ ਕੇ ਆਖਿਆ, ਲਹਿਣਿਆ, ਤੂੰ ਮੇਰਾ ਹੀ ਅੰਗ ਬਣ ਗਿਆ ਹੈਂ। ਮੈਂ ਤੈਨੂੰ ਪਿਆਰ ਕਰਦਾ ਹਾਂ, ਕਰਦਾ ਸੀ ਤੇ ਕਰਦਾ ਰਹਾਂਗਾ। ਤੂੰ ਵੀ ਮੈਨੂੰ ਵਧੇਰੇ ਪਿਆਰ ਕਰਦਾ ਰਿਹਾ ਹੈਂ, ਮੇਰਾ ਦਿਲ ਜਿੱਤ ਲਿਆ ਹੈ।
ਗੁਰੂ ਅਮਰਦਾਸ ਜੀ ਨੇ ਵੀ ਆਪਣੇ ਤੋਂ ਵੀ ਉਮਰ ਵਿੱਚ ਚਾਲੀ ਸਾਲ ਛੋਟੇ ਗੁਰੂ ਨੂੰ ਗੁਰੂ ਜਾਣ ਕੇ ਸੇਵਾ ਕੀਤੀ, ਪਿਆਰ ਕੀਤਾ, ਬਾਣੀ ਨੂੰ ਪਰਖਿਆ, ਮੰਨਿਆ। ਇੱਥੇ ਵੀ ਕੋਈ ਹੱਦ ਨਹੀਂ ਸੀ ਦੋਨਾਂ ਗੁਰੂ ਤੇ ਚੇਲੇ ਵਿੱਚ। ਜਦੋਂ ਗੁਰੂ ਅਮਰਦਾਸ ਜੀ ਦੇ ਬੋਲ ਸੱਚੇ ਹੋਣ ਲੱਗੇ ਤਾਂ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ, ਪੁਰਖਾ, ਤੂੰ ਆਪਣੇ ਸੱਚੇ ਪਿਆਰ, ਗੁਰੂ ਪਿਆਰ, ਪ੍ਰਭੂ ਪਿਆਰ ਦੀ ਸਿਖਰ ਤੇ ਪਹੁੰਚ ਗਿਆ ਹੈ, ਅਰਥਾਤ ਤੂੰ ਗੁਰੂ ਨਾਨਕ ਦਾ ਵਾਰਸ ਬਣ ਗਿਆ ਹੈ ਅਤੇ ਤੂੰ ਗੁਰੂ ਨਾਨਕ ਨੂੰ ਬੇਹੱਦ ਪਿਆਰ ਕੀਤਾ ਤੇ ਗੁਰੂ ਨਾਨਕ ਹੋ ਗਿਆ ਹੈ। ਗੁਰੂ ਨਾਨਕ ਦੇ ਵਿਚਾਰਾਂ ਨੂੰ ਭੁੱਲੀ ਭਟਕੀ ਮਨੁੱਖਤਾ ਦੇ ਮਨਾਂ ਵਿੱਚ ਟਿਕਾ ਦੇ। ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਵੀ ਗੁਰੂ ਅਮਰਦਾਸ ਜੀ ਨੂੰ ਗੁਰੂ ਨਾਨਕ ਰੂਪ ਸਮਝਦੇ ਹੋਏ ਬੇਹੱਦ ਨਿਮਰਤਾ ਨਾਲ ਪਿਆਰ ਤੇ ਸਤਿਕਾਰ ਦਿੰਦੇ ਰਹੇ। ਉਹਨਾਂ ਪਾਸੋਂ ਅਸ਼ੀਰਵਾਦ ਤੇ ਪਿਆਰ ਵੱਧ ਤੋਂ ਵੱਧ ਪ੍ਰਾਪਤ ਕਰਦੇ ਸਨ। ਜਿਵੇਂ-ਜਿਵੇਂ ਉਹ ਗੁਰੂ ਪਿਆਰ ਵਿੱਚ ਭਿੱਜਦੇ ਸਨ, ਤਿਵੇਂ-ਤਿਵੇਂ ਉਹਨਾਂ ਵਿੱਚ ਨਿਮਰਤਾ ਵੱਧਦੀ ਜਾਂਦੀ ਸੀ ਤੇ ਪਿਆਰੇ-ਪਿਆਰੇ ਉਹਨਾਂ ਦੇ ਬਾਣੀ ਰੂਪ ਵਿੱਚ ਮੂਲ ਸ਼ਬਦ ਮਨੁੱਖਤਾ ਦੇ ਹਿਰਦੇ ਨੂੰ ਠਾਰਦੇ ਰਹਿੰਦੇ ਸਨ। ਗੁਰੂ ਅਰਜਨ ਪਾਤਸ਼ਾਹ ਨੂੰ ਜਦੋਂ ਪਿਤਾ ਗੁਰੂ ਰਾਮਦਾਸ ਜੀ ਨੇ ਵਿਆਹ ਤੇ ਲਾਹੌਰ ਭੇਜਿਆ ਤੇ ਆਖਿਆ ਸੀ, ਤੁਸੀਂ ਉਦੋਂ ਤੱਕ ਨਹੀਂ ਆਉਣਾ ਜਦੋਂ ਤੱਕ ਅਸੀਂ ਨਾ ਆਖੀਏ। ਪਰ ਗੁਰੂ ਅਰਜਨ ਪਾਤਸ਼ਾਹ ਨੇ ਪਿਆਰ ਵਿੱਚ ਭਿੱਜੇ ਹੋਏ ਤੇ ਪਿਆਰ ਤੋਂ ਵਾਂਝੇ ਹੋਏ ਚਿੱਠੀ ਵਿੱਚ ਲਿਖ ਕੇ ਭੇਜਿਆ ਸੀ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਉ। ਇਹ ਚਿੱਠੀ ਗੁਰੂ ਦੇ ਪਿਆਰ ਪ੍ਰਤੀ ਲਿਖੀ ਗਈ ਸੀ। ਮਨ ਗੁਰੂ ਤੋਂ ਬਿਨਾਂ ਉਦਾਸ ਹੋ ਗਿਆ ਸੀ, ਕਿਉਂਕਿ ਗੁਰੂ ਨਾਲ ਅੰਤਾਂ ਦਾ ਪਿਆਰ ਸੀ। ਸਾਰੇ ਗੁਰੂ ਆਪਣੇ ਇਸ਼ਟ ਨੂੰ ਅੰਤਾਂ ਦਾ ਪਿਆਰ ਕਰਦੇ ਸਨ। ਪਿਆਰ ਇੱਕ ਤਰਫਾ ਨਹੀਂ ਹੁੰਦਾ, ਦੋ ਤਰਫਾ ਹੁੰਦਾ ਹੈ, ਉਹੀ ਸੱਚਾ ਪਿਆਰ ਹੁੰਦਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵ ਅਸੀਂ ਪਿਆਰ ਤੇ ਗੁਰੂ ਪ੍ਰਤੀ ਸ਼ਰਨ ਨੂੰ ਮਨ ਵਿੱਚ ਰੱਖ ਕੇ ਗੁਰੂ ਵੱਲ ਇੱਕ ਕਦਮ ਅੱਗੇ ਵਧਾਈਏ ਤਾਂ ਉਹ ਕਰੋੜਾਂ ਕਦਮ ਸਾਡੇ ਵੱਲ ਵਧਾਉਂਦਾ ਹੈ।
ਆਪਣੇ ਪਿਆਰ ਦੀ ਗਲਵੱਕੜੀ ਪਾਉਣ ਲਈ ਤਿਆਰ ਰਹਿੰਦਾ ਹੈ। ਸਾਰੇ ਭਗਤ ਆਪਣੇ ਈਸ਼ਵਰ ਪ੍ਰਤੀ, ਚਾਹੇ ਕਿਸੇ ਵੀ ਜਾਤ ਧਰਮ ਦੇ ਮਨੁੱਖ ਸਨ, ਉਹਨਾਂ ਨੇ ਈਸ਼ਵਰ ਨੂੰ ਪੂਰੇ ਪਿਆਰ ਸਤਿਕਾਰ ਨਾਲ ਪਿਆਰ ਕੀਤਾ। ਈਸ਼ਵਰ ਨੇ ਵੀ ਉਹਨਾਂ ਨੂੰ ਉਸੇ ਤਰ੍ਹਾਂ ਹੀ ਮਾਨਤਾ ਦਿੱਤੀ। ਹੁਣ ਥੋੜ੍ਹਾ ਮਨ ਵਿੱਚ ਰੱਖ ਕੇ ਸੋਚੀਏ ਕਿ ਜੇਕਰ ਅਸੀਂ ਆਪਣੇ ਸੱਚੇ ਪ੍ਰਭੂ ਨੂੰ ਜਾਂ ਆਪਣੇ ਸੱਚੇ ਗੁਰੂ ਨੂੰ ਪੂਰੇ ਪਿਆਰ ਤੇ ਸਤਿਕਾਰ ਨਾਲ ਭਿੱਜ ਕੇ ਉਸ ਪ੍ਰਤੀ ਭਾਵਨਾ ਰੱਖੀਏ ਤਾਂ ਮਨ ਵਿੱਚ ਅਪਾਰ ਸ਼ਰਧਾ ਉਪਜਦੀ ਹੈ। ਇੱਕ ਤਰ੍ਹਾਂ ਨਾਲ ਮਨ ਵਿੱਚ ਸੱਚ ਦੀ ਠੰਡੀ ਲਹਿਰ ਚੱਲਣ ਲੱਗਦੀ ਹੈ, ਆਨੰਦ ਦਾ ਸਵਾਦ ਆਉਂਦਾ ਹੈ। ਅਸੀਂ ਮਨੁੱਖ ਜੇ ਸਦੀਵੀ ਸੁੱਖ ਚਾਹੁੰਦੇ ਹਾਂ, ਖੁਸ਼ੀ ਚਾਹੁੰਦੇ ਹਾਂ, ਜ਼ਿੰਦਗੀ ਦੇ ਅਰਥ ਸਮਝਣਾ ਚਾਹੁੰਦੇ ਹਾਂ ਤੇ ਜ਼ਿੰਦਗੀ ਨੂੰ ਭਰਪੂਰ ਪਿਆਰ ਵਿੱਚ ਬਦਲਣਾ ਚਾਹੁੰਦੇ ਹਾਂ, ਚਾਹੇ ਇਸ਼ਟ ਪ੍ਰਤੀ, ਚਾਹੇ ਲੋਕਾਈ ਪ੍ਰਤੀ, ਚਾਹੇ ਈਸ਼ਵਰ ਦੇ ਸਦਗੁਣਾਂ ਨਾਲ ਪਿਆਰ ਪਾ ਕੇ ਤੇ ਅਮਲ ਕਰਕੇ ਸੁਚੱਜੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਹਾਂ। ਸੱਚੇ ਈਸ਼ਵਰ ਨਾਲ ਪਿਆਰ ਕਰਨ ਨਾਲ ਅੱਗੋਂ ਪਿਆਰ ਮਿਲਦਾ ਹੈ, ਸਾਰੇ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਮੇਰੇ ਖਿਆਲ ਵਿੱਚ ਈਸ਼ਵਰ ਪਿਆਰ ਵੰਡਣ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਉਹ ਚਾਹੁੰਦਾ ਹੈ ਕਿ ਮੇਰੀ ਔਲਾਦ, ਮੇਰੇ ਸਾਰੇ ਜਹਾਨ ਦੇ ਬੱਚੇ ਮੇਰੇ ਗੁਣਾਂ ਨੂੰ ਧਾਰਨ ਤੇ ਮੇਰੇ ਨਾਲ ਰੋਜ਼ ਵੱਧ ਤੋਂ ਵੱਧ ਕਦਮ ਅੱਗੇ ਵਧਾਉਣ ਤੇ ਮੈਂ ਉਹਨਾਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਵਾਂ ਤੇ ਉਹਨਾਂ ਨੂੰ ਸਾਰੇ ਸੁੱਖ ਪ੍ਰਦਾਨ ਕਰ ਦੇਵਾਂ। ਕੋਈ ਵੀ ਮਨੁੱਖ ਜਿਸ ਦਾ ਮਨ ਅੱਛਾ ਹੈ ਜਾਂ ਅੱਛਾ ਹੋ ਰਿਹਾ ਹੈ ਜਾਂ ਅਧਿਕਤਮ ਅੱਛਾ ਹੈ, ਇਸੇ ਤਰ੍ਹਾਂ ਦੀ ਅਵਸਥਾ ਵਾਲੇ ਦੂਜੇ ਮਨੁੱਖ ਨੂੰ ਮਿਲਦਾ ਹੈ ਤੇ ਇੱਕ ਦੂਜੇ ਦੇ ਸਤਿਕਾਰ ਵੀ ਮਿੱਠੇ-ਮਿੱਠੇ ਪਿਆਰੇ-ਪਿਆਰੇ ਬੋਲ ਬੋਲਦੇ ਹਨ ਤੇ ਆਪਸੀ ਗੱਲਬਾਤ ਕਰਦੇ ਹਨ ਤਾਂ ਦੋਹਾਂ ਦੇ ਮਨਾਂ ਵਿੱਚ ਇੱਕ ਦੂਸਰੇ ਦੇ ਪ੍ਰਤੀ ਪਿਆਰ ਵੱਧਦਾ ਹੈ, ਠੰਡ ਪੈਂਦੀ ਹੈ ਤੇ ਜੀਅ ਹੋਰ ਤੇ ਹੋਰ ਗੱਲਾਂ ਕਰਨ ਨੂੰ ਕਰਦਾ ਹੈ। ਇਸ ਦਾ ਕਾਰਨ ਹੈ ਸੱਚੇ ਪਿਆਰੇ ਈਸ਼ਵਰ ਦੀ ਬਹੁਤਾਤ। ਦੋਹਾਂ ਦੇ ਮਨਾਂ ਵਿੱਚ ਈਸ਼ਵਰ ਮਿੱਠੇ ਬੋਲ ਤੇ ਪਿਆਰੇ ਬੋਲ ਨੂੰ ਸੁਣਦਾ ਹੈ।
ਤਾਂ ਉਹ ਵੀ ਗਦ-ਗਦ ਹੋ ਜਾਂਦਾ ਹੈ। ਆਪਣੇ ਬੱਚਿਆਂ ਨੂੰ ਪਿਆਰ ਅੰਦਰ ਖਾਤੇ ਮਨਾਂ ਵਿੱਚ ਬਖਸ਼ਦਾ ਰਹਿੰਦਾ ਹੈ। ਜਦੋਂ ਅਸੀਂ ਈਸ਼ਵਰ ਪ੍ਰਤੀ ਪਿਆਰੇ-ਪਿਆਰੇ ਮਿੱਠੇ ਬੋਲ ਕਵਿਤਾ ਦੇ ਰੂਪ ਵਿੱਚ ਗਾਉਂਦੇ ਹਾਂ, ਉਦੋਂ ਵੀ ਸਾਨੂੰ ਆਨੰਦ ਤੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸਾਰੇ ਲੇਖ ਦਾ ਅਸੀਂ ਇਹ ਰਸ ਕੱਢਿਆ ਹੈ ਕਿ ਈਸ਼ਵਰ ਤਾਂ ਪਿਆਰ ਦੇਣ ਨੂੰ ਤਿਆਰ ਬੈਠਾ ਹੈ ਤੇ ਦਿੰਦਾ ਵੀ ਰਹਿੰਦਾ ਹੈ। ਅਸੀਂ ਸਾਰੇ ਉਸ ਨਾਲ ਪਿਆਰ ਪਾ ਕੇ ਰੱਖੀਏ। ਪਿਆਰ ਦੀ ਭਾਸ਼ਾ ਉਸ ਨੂੰ ਪਿਆਰੀ ਲੱਗਦੀ ਹੈ ਤੇ ਉਹ ਫਿਰ ਸਾਨੂੰ ਪਿਆਰ ਦੀ ਭਾਸ਼ਾ ਵਿੱਚ ਹੀ ਉੱਤਰ ਦਿੰਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।